ਜੀ ਸਰ ਅੱਜ ਇਹਨਾਂ ਹਾਂਜੀ ਸੁਣੀ ਜੀ ਸੁਣੀ ਇੱਕ ਟਰੋਰ ਮੋਡਿਊਲ ਪਾਕਿਸਤਾਨ ਬੇਸਡ ਆਈਐਸਆਈ ਜੀ ਇਹ ਹੈਂਡਲ ਕਰ ਰਹੀ ਸੀਗੀ ਜੀ ਇਹਨਾਂ ਦਾ ਜਿਹੜਾ ਹੈਂਡਲਰ ਸੀਗਾ ਜੀ ਜੀ ਸਰ ਇਹਨਾਂ ਦਾ ਜਿਹੜਾ ਹੈਂਡਲਰ ਸੀਗਾ ਉਹ ਪਾਕਿਸਤਾਨ ਤੇ ਬੈ ਕੇ ਜੀ ਵਕ ਵਕ ਜਗ੍ਹਾ ਫੋਨ ਕਰਦਾ ਸੀਗਾ ਜੀ ਜੀ ਤੇ ਅਲੱਗ ਅਲੱਗ ਇਨ ਐਲੀਮੈਂਟਸ ਨੂੰ ਟੱਚ ਕਰਦਾ ਸੀ ਇਸ ਇਨਫੋਰਮੇਸ਼ਨ ਤੇ ਪਹਿਲਾਂ ਹੀ ਤਿੰਨ ਲੋਕ ਆਪਾਂ ਅਰੈਸਟ ਕਰ ਚੁੱਕੇ ਇੱਕ ਬਿਹਾਰ ਤੋਂ ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ ਲੁਧਿਆਣਾ ਤੋਂ ਠੀਕ ਹੈ ਸਰ ਕਿੰਨੇ ਲੋਕ ਸੀ ਸਾਰੇ ਸੁਣ लीजिए सुन लेंगे जो क्वेश्चन कर लेंगे यार एक मिनट हर इंसान दी अलग-अलग ਟਾਸਕਿੰਗ ਸੀਗੀ ਵਰਚੁਅਲ ਨੰਬਰ ਤੋਂ ਕਾਲ ਆਂਦੀ ਸੀਗੀ ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ ਪਾਕਿਸਤਾਨ ਤੋਂ ਚੱਲ ਰਿਹਾ ਸੀਗਾ ਹੈਂਡਲਰ ਜਿਹੜਾ ਸੀਗਾ ਉਹ ਪਾਕ ਆਈਐਸਏ ਦਾ ਸੀਗਾ ਕਿਸ ਗਰੁੱਪ ਨਾਲ ਲਿੰਕ ਹੈ ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਸ ਬਰੀਫਿੰਗ ਚਾਪਨ ਦੱਸ ਦਿੰਗੇ ਨੰਬਰ 1 ਨੰਬਰ 2 ਆਰ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਹੈ ਅੱਜ ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਸੀਗਾ ਉਹਨਾਂ ਨੇ ਇਹਨੂੰ ਟਾਸਕਿੰਗ ਦਿੱਤੀ ਸੀਗੀ ਉਹਨਾਂ ਨੇ ਇਹਨਾਂ ਦੋਨਾਂ ਨੂੰ ਟਾਸਕਿੰਗ ਦਿੱਤੀ ਸੀਗੀ ਕਿ ਪਰਟੀਕੂਲਰ ਸਪੌਟ ਤੇ ਗਰਨੇਡ ਪੈਣ ਜੀ ਜੀ ਪਰਟੀਕੂਲਰ ਸਪੌਟ ਤੇ ਗਰਨੇਡਸ ਦਾ ਐਕਸਚੇਂਜ ਹੋਊਗਾ ਜੀ ਤੇ ਤੁਸੀਂ ਗਰਨੇਡ ਲੈ ਕੇ ਡਿਜ਼ਾਈਗਨੇਟਿਡ ਪਲੇਸ ਤੇ ਸੁਟਨੇ ਕੀ ਜਾਨੀਮਾਲੀ ਨੁਕਸਾਨ ਵੀ ਹੋ ਸਟੇਟ ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋ ਤੇ ਇਹ Trap ਲਗਾਇਆ ਹੋਇਆ ਸੀਗਾ ਜੀ Trap ਜਦ ਇਹਨਾਂ ਨੂੰ ਘੇਰਿਆ ਗਿਆ ਇੱਥੇ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ DCP ਇਨਵੈਸਟੀਗੇਸ਼ਨ ਤੇ ਉਹਨਾਂ ਦੀ ਸਾਰੀ ਟੀਮ ADCP ਇਨਵੈਸਟੀਗੇਸ਼ਨ ਕ੍ਰਾਈਮ ਬ੍ਰਾਂਚ ਸਪੈਸ਼ਲ ਸੈੱਲ ਤੇ ਸੀ ਆਈਏ ਦੇ ਵਾਰ ਆਲ ਇਨਵੋਲਡ ਚਾਰ ਫਾਇਰ ਜਿਹੜੇ ਹਨ ਇਹਨਾਂ ਦੇ ਫਾਇਰਿੰਗ ਨੂੰ ਕਾਫੀ ਹੋਈ ਹੈ ਚਾਰ ਫਾਇਰ ਇਹਨਾਂ ਦੇ ਸਾਡੀ ਗੱਡੀ 'ਚ ਲੱਗੇ ਹਨ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਕੁਝ ਹੋਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹਾਲੇ ਤੱਕ ਜਿਹੜਾ ਇਨਫੋਰਮੇਸ਼ਨ ਹੈ ਆਈ ਮੀ ਨਾਟ ਬੀ ਐਕਚੁਅਲੀ ਕਰੈਕਟ ਓਕੇ ਤਿੰਨ ਗੋਲੀਆਂ ਇੱਕ ਨੂੰ ਲੱਗੀਆਂ ਤੇ ਇੱਕ ਗੋਲੀ ਜਿਹੜੀ ਹੈ ਦੂਜੇ ਨੂੰ ਲੱਗੀ ਹੈ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਲੈ ਕੇ ਜਾਇਆ ਗਿਆ ਜੀ ਉਹ ਬੀਬੀ ਸੀ ਇੱਕ ਜਿਹੜਾ ਹੈ ਉਹ ਕਾਫੀ ਕ੍ਰਿਟੀਕਲ ਹੈ ਜੀ ਮੌਤ ਨਹੀਂ ਹੋਈ ਸਰ ਵੀ ਹਾਲੇ ਹਾਲੇ ਤੱਕ ਕਨਫਰਮ ਨਹੀਂ ਹੋ ਤਾ ਡਾਕਟਰ ਕਰਨਗੇ ਜੀ ਜੀ ਕਿੱਥੇ ਕਿੱਥੇ ਲੱਗਿਆ ਕਿੱਥੇ ਕਿੱਥੇ ਗੋਲੀ ਲੱਗੀ ਸਰ ਨਾਮ ਕੀ ਇਹਨਾਂ ਦੇ ਨਾਮ ਨਾ ਇੱਕ ਗੋਲੀ ਪੇਟ 'ਚ ਲੱਗੀ ਹੈ ਜੀ ਸਰ ਨਾਮ ਬੋਲੋ ਇੱਕ ਛਾਤੀ ਤੇ ਲੱਗੀ ਇਹ ਨਾਮ ਜਿਹੜੇ ਹੁਣ ਤੱਕ ਆਈਡੈਂਟੀਫਾਈ ਨਹੀਂ ਹੋ ਨਾ ਵਿਓ ਚ ਐਂ ਬੰਦੇ ਕੁਝ ਪਤਾ ਲੱਗਦਾ ਸਰ ਗੋਲੀ ਦਾਤੇ ਕਿ ਕਰਦੇ ਨੇ ਇੱਕ ਮਿੰਟ ਜੀ ਡਿਟੇਲ ਪੂਰੀ ਤੇ ਜਿਹੜੀ ਜਗ੍ਹਾ ਤੋਂ ਆ ਰਹੇ ਸੀਗੇ ਬਸਤੀ ਜੋਧੇਵਾਲ ਸਾਈਡ ਤੋਂ ਆ ਰਹੇ ਸੀ ਸਰ ਜਿਹੜੇ ਬੰਦੇ ਪਹਿਲਾਂ ਮਰੇ ਸੀਗੇ ਉਹਨਾਂ ਦੇ ਨਾਮ ਦੱਸੋ ਇੱਕ ਇੱਕ ਤੁਹਾਨੂੰ ਬਿਲਕੁਲ ਡਿਟੇਲ ਚ ਪ੍ਰੈਸ ਰਿਲੀਜ਼ ਸਰ ਸਰ ਦੋਨੋਂ ਦੀ ਪ੍ਰਮਾਣਿਕ ਹੈ ਜਾਂ ਸਰ ਮੈਂ ਰਿਕਵਰੀ ਰਿਕਵਰੀ ਹੁਣ ਤੱਕ ਜਿਹੜੀ ਹੋਈ ਹੈ ਸਰ ਜਿਹੜੇ ਪਹਿਲਾਂ ਅਰੈਸਟ ਕੀਤੇ ਗਏ ਇੱਕ ਮਿੰਟ ਜੀ ਇੱਕ ਮਿੰਟ ਇਹ ਉਹ ਮੈਂ ਤੁਹਾਨੂੰ ਦੱਸ ਦਿੰਦਾ ਸਰ ਇਹਨਾਂ ਕੋਲ ਵੈਪਨ ਕਿਹੜੇ ਸੀ ਰਿਕਵਰੀ ਜਿਹੜੀ ਹੁਣ ਤੱਕ ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ ਦੋ ਚਾਈਨੀਸ ਮੇਡ ਗਰਨੇਡ ਜਿਹੜੇ ਹਨ ਉਹ ਬਰਾਮਦ ਹੋਏ ਸਸਤੇਕਟਿਟਡ ਕਰਨੀ ਨੇ ਸਰ ਜੋ ਪਹਿਲੇ ਵਾਲਾ ਮਾਮਲਾ ਪਹਿਲਾਂ ਗੱਲ ਤਾਂ ਕਰ ਇੱਕ ਮਿੰਟ ਯਾਰ ਨੰਬਰ 1 ਜੀ ਨੰਬਰ 2 ਪੰਜ ਪਿਸਟਲਸ ਮਿਲੀਆਂ ਸਸਤੇਕਟਿਟਡ ਕਰਾਸ ਦਾ ਬਾਰਡਰ ਇੱਕ ਤੋਂ ਆਏ ਆ ਇਹ ਚਾਈਨੀਸ ਸਟਾਰ ਪਿਸਟਲ ਹੈ ਜੀ ਤੇ 50 ਤੋਂ ਵੱਧ ਕਾਰਤੂਸ ਜਿਹੜੇ ਜਿੰਦਾ ਕਾਰਤੂਸ ਉਹ ਬਰਾਮਦ ਹੋਏ ਜੀ ਸਰ ਇੱਕ ਇੱਕ ਮਿੰਟ ਸਰ ਜਿਹੜੇ ਗਰਨੇਡ ਇਹ ਮਤਲਬ ਕਿ ਇਹਨਾਂ ਨੇ ਐਕਸਚੇਂਜ ਇੱਥੇ ਕਿੱਥੇ ਸੀਗੇ ਇੱਥੇ ਕਰਨੇ ਸੀਗੇ ਇੱਥੇ ਕਰਨੇ ਸੀ ਇਹ ਦੇਣ ਆਏ ਸੀ ਕਿ ਲੈਣ ਆਏ ਸੀ ਇਹ ਲੈਣ ਆਏ ਸੀ ਇਹ ਲੈਣ ਆਏ ਸੀ ਜਿਹੜੇ ਦੇਣ ਆਏ ਸੀ ਉਹ ਕਿੱਥੇ ਆ ਸਾਡੇ ਕੋਲ ਹੈ ਜੀ ਉਹ ਤੁਹਾਡੇ ਅਰੈਸਟਡ ਹੈ ਕਿੰਨੇ ਬੰਦੇ ਸਰ ਤਿੰਨ ਬੰਦੇ ਟੋਟਲ ਅਰੈਸਟਡ ਹੈ ਇੱਕ ਹਰਾਨੇ ਤੋਂ ਹੈ अच्छा जी एक बिहार ਤੋਂ ਹੈ ਓਕੇ ਇੱਕ ਇਥੇ ਦਾ ਲੋਕਲ ਹੈ ਜੀ ਓਕੇ ਸਰ ਇਹਦਾ ਕੋਈ ਲਿੰਕ ਜਿਹੜੇ ਥੋੜੇ ਦਿਨ ਪਹਿਲਾਂ ਫੜੇ ਸੀ ਉਹਨਾਂ ਦਾ ਲਿੰਕ ਕੀ ਹੈ ਨਹੀਂ ਇਹ ਇਹ ਜਿਹੜੇ ਬੰਦੇ ਹੈ ਇਹ ਆਇਡੈਂਟੀਫਾਈ ਨਹੀਂ ਚਾ ਜਿਹੜੇ ਫੜੇ ਉਹਨਾਂ ਦਾ ਤਾਂ ਨਾਮ ਇੱਕ ਤਾਂ ਅਜੇ ਹੈ ਜਿਹੜਾ ਫਤਿਹਬਾਦ ਹਰਿਆਣਾ ਦਾ ਹੈ ਓਕੇ ਇੱਕ ਅਰਸ਼ ਹੈ ਬਿਹਾਰ ਤੋਂ ਠੀਕ ਹੈ ਇਹ ਭੋਜਪੁਰ ਜ਼ਿਲ੍ਹਾ ਹੈ ਓਕੇ ਤੇ ਇੱਕ ਸ਼ਮਸ਼ੀਰ ਹੈ ਜਿਹੜਾ ਲੋਕਲ ਹੈ ਜੀ ਸਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜਿਹੜਾ ਸ਼ਮਸ਼ੀਰ ਵੀ ਹੈ ਉਹ ਤੇਰਾ ਲੋਕਲ ਨਹੀਂ ਹੈ ਰਹਿਣ ਵਾਲਾ ਉਹ ਫਿਰੋਜ਼ਪੁਰ ਦਾ ਹੈ ਇੱਥੇ ਆਪਣੀ ਭੈਣ ਦੇ ਕੋਲ ਪਿਛਲੇ 6 ਮਹੀਨੇ ਤੋਂ ਰਹਿ ਰਿਹਾ ਹੈ ਸਰ ਇਹਨਾਂ ਦਾ ਕੋਈ ਕ੍ਰਿਮੀਨਲ ਕ੍ਰਿਮੀਨਲ ਰਿਕਾਰਡ ਹੈ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈ ਦੋ ਦੋ ਤਿੰਨ ਤਿੰਨ ਪਰਚੇ ਨਹੀਂ ਇਹ ਤੁਹਾਨੂੰ ਸਿਕਿਉਰਟੀ ਰੀਜ਼ਨਸ ਤੇ ਆਪਾਂ ਨਹੀਂ ਦੱਸ ਸਕਦੇ ਸਰ ਦੂਜੀ ਗੱਲ ਸਰ ਜਿਹੜਾ 1 ਮਿੰਟ ਇੱਕ ਬਸਤੀ ਦਾ ਮਾਮਲਾ ਸੀ ਉਹ ਵੀ ਇੱਥੇ ਹੀ ਤੁਸੀਂ ਵੀ ਕਹਿ ਰਹੇ ਕਿ ਇਹ ਜੋਧੇਪੁਰ ਬਸਤੀ ਵਾਲਾ ਉਹ ਮਾਮਲੇ ਨਾਲ ਜੁੜਦਾ ਨਹੀਂ ਜੋ ਫਰੰਟ ਮੋਡਿਊਲ ਇਹਦਾ ਹੈਂਡਲਰ ਹੀ ਟੋਟਲ ਡਿਫਰੈਂਟ ਹੈ ਸਰ ਜਿਹੜਾ ਹੈਂਡਕ੍ਰੈਡ ਉਹ ਸਰ ਇਹ ਡਾਇਨਾਮਿਕ ਹੈ ਜੀ ਅੱਜਕੱਲ ਜਿਹੜੇ ਵੀ ਕਰਾਸ ਬਾਰਡਰ ਪਾਕਿਸਤਾਨ ਤੋਂ ਜਿਹੜਾ ਆਈਐਸਆਈ ਪੁਸ਼ਨ ਕਰ ਰਹੀ ਹੈ ਉਹ ਜ਼ਿਆਦਾਤਰ ਚਾਈਨਸ ਮੇਡ ਹੈ ਸਰ ਸਰ ਜਿਹੜੇ ਇੱਕ ਮਿੰਟ ਯਾਰ ਇੱਕ ਮਿੰਟ ਯਾਰ ਮੁਲਾਜ਼ਮਾਂ ਦੇ ਖਬਰ ਬਣਾ ਦੋ ਯਾਰ ਨਹੀਂ ਮੁਲਾਜ਼ਮ ਸਾਰੇ ਸੇਫ ਹਨ ਨਦਨ ਦਿੱਲੀ ਕਟਨਾ ਹੋਇਆ ਉਹਦਾ ਕੋਈ ਲਿੰਕ ਹੈਗਾ ਨਹੀਂ ਦਿੱਲੀ ਦਾ ਇਹ ਇਨੀਸ਼ੀਅਲ ਬਹੁਤ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਧੀਰੇ ਧੀਰੇ ਤਾਨੂੰ ਹਰ ਰੋਜ਼ ਇੱਕ ਦਿਨ ਛੱਡ ਕੇ ਬ੍ਰੀਫ ਸਰ ਸਰ ਇਹਨਾਂ ਦਾ ਟਾਰਗੇਟ ਕੀ ਸੀਗਾ ਟਾਰਗੇਟ ਮੈਂ ਤੁਹਾਨੂੰ ਦੱਸਤਾ ਫੋਰ ਸਿਕਿਉਰਿਟੀ ਰੀਜ਼ਨ ਇਹ ਲੁਧਿਆਣਾ ਸੀਗਾ ਵੀ ਹੋਰ ਸ਼ਹਿਰ ਨਹੀਂ ਅੱਜ ਕਾ ਇਹ ਕੰਡਸਕੋਰ ਸਰ ਕੋਈ ਸਰ ਕੋਈ ਏਜੰਸੀਆਂ ਪਿੱਛਾ ਕੀਤਾ ਇਹਨਾਂ ਦਾ ਇਹਨਾਂ ਦਾ ਕਰ ਟੈਕਨੀਕਲ ਸਰਵੇਲੈਂਸ ਕਰ ਰਹੇ ਸੀਗੇ ਅਪਾ